ਤੇ ਆ ਪੂਰੀ ਜੋ ਕੰਟਰੋਵਰਸੀ ਹੋਈ ਹੈ, ਕਤਲकांਡ ਹੋਇਆ ਹੈ, ਤੇ ਉਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਤੇ ਤੁਹਾਡਾ ਗੁੱਸਾ ਕਾਫੀ ਜ਼ਿਆਦਾ ਫੁੱਟਿਆ।
ਮੈਂ ਸ਼ਹਿਜ਼ਾਦ ਭੱਟੀ ਤੇ ਮੇਰਾ ਗੁੱਸਾ ਇਸ ਲਈ ਹੈ, ਮੈਂ 1 ਸਾਲ ਤੋਂ ਟਿਕਟੌਕ ਦੇ ਉੱਤੇ ਆ, ਮੈਂ ਕੈਨੇਡਾ ਦੇ ਵਿੱਚ ਟਿਕਟੌਕ ਯੂਜ਼ ਕਰਦੀ ਆ। ਇਹਨਾਂ ਲੋਕਾਂ ਨੇ 1 ਸਾਲ ਪਹਿਲਾਂ ਆਪਣੀਆਂ ਗੁਰੂਆਂ ਦੀਆਂ ਫੋਟੋਆਂ ਲਾ ਕੇ, ਗੁਰੂ ਗ੍ਰੰਥ ਸਾਹਿਬ ਤੇ ਚੱਪਲਾਂ ਮਾਰ ਕੇ ਇਹਨਾਂ ਨੇ ਜੋ ਇਹਨਾਂ ਨੇ ਇੱਥੇ ਡਰਾਮਾ ਕੀਤਾ, ਅਸੀਂ 1 ਸਾਲ ਲਿਟਰਲੀ ਬੈਠ ਬੈਠ ਕੇ ਰੋਏ ਆ ਕਿ ਸਾਡੇ ਗੁਰੂਆਂ ਨੂੰ ਟਾਰਗੇਟ ਕੀਤਾ ਗਿਆ। ਉਦੋਂ ਵੀ ਕੱਲੀ ਬਿਨਾਂ ਕੱਪੜਿਆਂ ਵਾਲੀ, ਜਿਹੜੀ ਲੋਕਾਂ ਨੂੰ ਲੱਗਦਾ ਨਾ ਕਿ ਸੁਰਲੀਨ ਗੰਦੇ ਕੱਪੜੇ ਪਾਉਂਦੀ ਆ, ਕੱਲੀ ਸੁਰਲੀਨ ਖੜੀ ਸੀ, ਕੋਈ ਪੂਰੇ ਕੱਪੜਿਆਂ ਵਾਲੀ ਕੁੜੀ ਲੜੀ ਨਹੀਂ। ਅਸੀਂ 1 ਸਾਲ ਆਪੋ ਆਪਣਾ ਕੰਮ ਬੰਦ ਕੀਤਾ। ਅਸੀਂ ਲੋਕ ਇੰਨੇ ਡਿਸਟਰਬ ਹੋ ਗਏ ਸੀਗੇ। ਸ਼ਹਿਜ਼ਾਦ ਭੱਟੀ 1 ਸਾਲ ਬਾਅਦ ਆਉਂਦਾ, ਉਸ ਤੋਂ ਬਾਅਦ ਦੇ ਵਿੱਚ ਰੋਜਰ ਸੰਧੂ ਦੇ ਘਰੇ ਬੰਬ ਸਿੱਟ ਦਿੰਦਾ ਤੇ ਕਹਿ ਦਿੰਦਾ ਜੀ ਮੈਂ ਇਸਲਾਮ ਦਾ ਰਾਖਾ। ਨਾ ਹੀ ਇਸਲਾਮ ਦੇ ਵਿੱਚ ਕਿਤੇ ਲਿਖਿਆ ਵੀ ਕਿਸੇ ਦੇ ਘਰੇ ਬੰਬ ਸਿੱਟ ਦੋ, ਇਹ ਕਰ ਦੋ, ਉਹ ਕਰ ਦੋ। ਇੱਕ ਉਸ ਤੋਂ ਬਾਅਦ ਦੇ ਵਿੱਚ ਮੇਰੇ ਕੋਲ ਵੀਡੀਓ ਹੁੰਦੀ ਹੈ ਜਿਹਦੇ ਵਿੱਚ ਕਹਿ ਰਿਹਾ ਕਿ ਜੀ ਅੰਮ੍ਰਿਤਪਾਲ ਮਹਿਰੋਂ ਦੇ ਮੈਂ ਸਮਰਥਨ ਚ, ਇਹ ਕਰੋ, ਸਾਫ਼ ਕਰੋ ਬਲਾਦਾ। ਮਤਲਬ ਉਹ ਸਿਰਫ ਇੱਕ ਕੈਮਰਾ ਦੇ ਉੱਤੇ ਬੈਠ ਕੇ ਜਿਹੜਾ ਉਹ ਡਰਾਮਾ ਕਰਨ ਜੋਗਾ, ਹੋਰ ਉਹ ਕਾਸੇ ਜੋਗਾ ਵੀ ਬੰਦਾ ਹੈ ਨਹੀਂ। ਪਹਿਲਾਂ ਵੀ ਉਹਨੇ 20-25 ਬੰਦੇ ਆਪਣੇ ਪੰਜਾਬ ਦੇ ਫਸਾਤੇ, ਪਤਾ ਨਹੀਂ ਉਹ ਬੰਬ ਮਾੜੇ ਮੋਟੇ ਚੱਲਦੇ ਸੀ ਜਾਂ ਨਹੀਂ ਚੱਲਦੇ ਸੀਗੇ। ਉਸ ਤੋਂ ਬਾਅਦ ਚ ਉਹਦੀ ਮੇਰੇ ਕੋਲ ਹੋਰ ਵੀਡੀਓ ਹੁੰਦੀ ਆ, ਇੱਕ ਪਾਸੇ ਉਹ ਸਿੱਖਾਂ ਦਾ ਸਮਰਥਨ ਕਰ ਰਿਹਾ, ਦੂਜੇ ਪਾਸੇ ਉਹ ਕਹਿ ਰਿਹਾ ਜੀ ਸਿੱਖਾਂ ਦੀਆਂ ਕੁੜੀਆਂ ਨੂੰ ਮੁਸਲਮਾਨ ਬਣਾਓ
ਸੁਰਲੀਨ ਨੇ ਸ਼ਹਿਜ਼ਾਦ ਤੇ ਸਿੱਖ ਕੁੜੀਆਂ ਖਿਲਾਫ ਬੋਲਣ ਦੇ ਇਲਜ਼ਾਮ ਲਗਾਏ ਨੇ, ਤੁਸੀਂ ਇਲਜ਼ਾਮ ਲਗਾਏ ਨੇ ਕਿ ਸਿੱਖ ਕੁੜੀਆਂ ਦੇ ਖਿਲਾਫ। ਕੀ ਬੋਲਿਆ ਹੈ ਸ਼ਹਿਜ਼ਾਦ ਨੇ?
ਉਹ ਕਹਿੰਦਾ ਕਿ ਤੁਸੀਂ ਸਿੱਖ ਕੁੜੀਆਂ ਨੂੰ ਮੁਸਲਮਾਨ ਬਣਾਓ, ਆਪਣੇ ਧਰਮ 'ਚ ਤਿੰਨ ਤਿੰਨ ਵਿਆਹ ਅਲਾਊਡ ਆ, ਇਹਨਾਂ ਦੇ ਤਰੇ ਤਰੇ ਬੱਚੇ ਕਰੋ। ਤੇ ਇੱਕ ਬੰਦਾ ਉਹਦੇ ਨਾਲ ਹੀ ਬੈਠਾ ਜਿੱਥੇ ਉਹ ਬਰੋਡ ਤੇ ਚੜ ਕੇ ਬੈਠਾ ਟਿਕਟੌਕ ਤੇ, ਸਿੱਖਾਂ ਦੇ ਵਿੱਚ ਹਰਾਮ ਖਾਣਾ, ਜਿਹੜੇ 2% ਵਾਲੇ ਕਰੋਨਾ ਦੇ ਵਿੱਚ ਸਾਰੀ ਦੁਨੀਆ ਨੂੰ ਰੋਟੀ ਖਵਾ ਸਕਦੇ ਆ, ਉਹ ਹਰਾਮ ਨਹੀਂ? ਤੇ ਜੇ ਉਹ ਹਰਾਮ ਨੇ ਤੇ ਅੱਜ ਮਤਲਬ ਤੂੰ ਮੁੱਦਾ ਦੇਖ ਲਿਆ ਜੀ ਤੇ ਉਹਦੇ ਵਿੱਚ ਵੜ ਕੇ ਤੇ ਤੂੰ ਫੇਮ ਕੱਟਣ ਲੱਗ ਪਾ।